ਮਰਦਾ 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 ਮਾ ਜਲਾ ਕੱਢਿਆ ਸਭੀ ਮਰਦਾ ਬੜੇ ਬੜੇ ਕੋੜੇ ਸਰਪਤੇ ਬਟਾਲੇ ਖੜਾਏ ਗਏ ਨੇ ਜ਼ਬਰੀ ਜ਼ਮੀਨਾਂ ੱੱੱਪੀਆਂ ਜਾ ਰਹੀਆਂ ਨੇ ਕਿਸਾਨਾਂ ਦੀਆਂ ਦੇਖੋ ਕਿਵੇਂ ਪੁਲਿਸੋ ਪੰਜਾਬ ਸਰਕਾਰ ਪੁਲਿਸ ਪ੍ਰਸ਼ਾਸਨ ਕਮੇਟ ਧੱਕਾ ਕਰ ਰਿਹਾ ਲੋਕਾਂ ਨਾਲ ਜ਼ਮੀਨਾਂ ਦੇ ਆਪ ਦੇ ਰੋਕ ਦੇਾਂਗੇ مازر ترهو ਨਾਰੇ ਮਾਰਦੇ ਭਾਰਤੀ ਕਿਸਾਨ ਵੀ ਨੇਕਤਾ ਗਰਾਹਾ ਦੀ ਟੀਮ ਵਾ ਉੱਥੇ ਲਾ ਦਿਆ ਨਾਰੇ ਪਰ ਨਹੀਂ ਨਿਆ ਪਿੰਡ ਦੇ ਵਿੱਚ ਪਹੁੰਚ ਚੁੱਕੀ ਆ ਗਈ ਨਾਰੇ ਮਾਰਦੇ ਦੋਖਾ ਉਹ ਲਾਈਵ ਕਰਦਾ ਜੀ भारतीय किसान यूनियन एकता उगराह जिंदाबाद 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 भारतीय किसान यूनियन एकता उगराह जिंदाबाद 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 भारतीय किसान यूनियन एकता उगराह जिंदाबाद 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 पंजाब सरकार मुर्दाबाद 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 पंजाब सरकार मुर्दाबाद ਪੰਜਾਬ ਸਰਕਾਰ ਮੁਰਦਾਬਾਦ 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 ਲੋਕ ਇਕਤਾ ਜਿੰਦਾਬਾਦ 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 ਕੀ ਕਰਨਗੇ ਜੇਲਾ ਥਾਣੇ ਲੋਕਾਂ ਦੇ ਹੜ ਬਾਡੇ ਜਾਣੇ ਕੀ ਕਰਨਗੇ ਜੇਲਾ ਥਾਣੇ ਲੋਕਾਂ ਦੇ ਹੜ ਬਾਡੇ ਜਾਣੇ ਭਾਰਤੀ ਕਿਸਾਨ ਜਿੰਨੇ ਇਕਤਾ ਰਾਹਾਂ ਜਿੰਦਾਬਾਦ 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 ਭਾਰਤੀ ਕਿਸਾਨ ਨੇ ਇਕਤਾ ਰਾਹਾਂ ਜਿੰਦਾਬਾਦ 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 ਸਰਕਾਰਾਂ ਤੋਂ ਨਾ ਚੱਕਰੋ ਆਪਣੀ ਰਾਖੀ ਆਪ ਕਰੋ ਆਪਣੀ ਰਾਖੀ ਦੀ ਆਖ਼ਤਿਆਰੀ ਕੱਟੀ ਹੋ ਕੇ ਜਨਤਾ ਸਾਰੀ ਕੀ ਕਰਨਗੇ ਜੇਲਾ ਥਾਣੇ ਲੋਕਾਂ ਦੇ ਹੜ ਬੜਦੇ ਜਾਣੇ ਭਾਰਤੀ ਕਿਸਾਨ ਜੁਨੇਤਾਗਰਾਹਾ ਜਿੰਦਾਬਾਦ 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 ਕੱਲੇ ਕੱਲੇ ਮਾਰ ਨਾ ਖਾਥੇ ਇਕੱਠੇ ਹੋ ਕੇ ਅੱਗੇ ਆਓ ਕੱਲੇ ਕੱਲੇ ਮਾਰ ਨਾ ਖਾਥੋ ਇਕੱਠੇ ਹੋ ਕੇ ਅੱਗੇ ਆਓ ਭਾਰਤੀ ਕਿਸਾਨ ਨੇਤਾਗਰਾਹਾ ਜਿੰਦਾਬਾਦ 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 ਸਰਕਾਰਾਂ ਤਾਰਾਂ छोकिंग साहिब चारो ਨਾਕੇ ਤੋੜਦੀ ਹੋਈ ਦੇੜਿਆਂ ਪਿੰਡ ਪਹੁੰਚ ਚੁੱਕੀ ਐ ਜਿੱਥੇ ਉਹ ਲੈਣ ਖੇਰਲ ਪਾਰੇ ਐ ਅਤੇ ਸਵਾ ਦੋ ਵਜੇ ਹੋਇਆ ਭਰਾਵੋ ਆਪ ਵੀ ਸਾਂਝੇ ਦੇਖਦਾ ਗਰਾਹਾਂ ਤੇ ਝੋਦੇ ਕੁਰਸ ਨਾਲ ਟਕਰਾਂਉਂਦੇ ਹੋਏ ਸਾਰੇ ਨਾਕੇ ਤੋੜ ਕੇ ਪਹੁੰਚੇ ਐ ਸਾਰੇ ਲੋਕਾਂ ਨੂੰ ਅਪੀਲ ਕਰਦੇ ਜੇ ਜ਼ਮੀਨਾਂ ਬਚਾਉਣੀਆਂ ਨੇ ਘਰਾਂ ਚੋਂ ਬਾਹਰ ਨਿਕਲੋ ਬਹੁਤ ਗੂੜੀ ਮਤਰੀ ਹੋਈ ਐ ਪੁਰਸ ਵੀ ਘੱਟ ਘੋਟ ਘਟ 40 ਗੱਡੀਆਂ ਪੰਨੀਆਂ ਨੇ 40 ਗੱਡੀਆਂ ਇੱਟਾ ਮਾਰ ਮਾਰ ਗੱਡੀਆਂ ਪੰਨੀਆਂ ਨੇ ਪੁਲਿਸ ਨੇ ਪਹਿਲੀ ਵਾਰ ਦੇਖੀ ਆ ਪੰਜਾਬ ਦੀ ਪੁਲਿਸ ਇੱਟਾ ਮਾਰਦੀ ਇਸ ਕਰਕੇ ਭਰਾਵਾ ਇਸ ਬੱਤਿਆਂ ਦੀ ਦਿੱਤੀ ਦੇਖੋ ਭਵੰਤਮਾਨ ਦੀ ਸਰਕਾਰ ਬਹੁਤ ਸਹਾਯੋਗ ਦਾ ਰਹਿੰਦੀ ਹੈ ਲੈਣਾ ਘਟਾਉਣ ਵਾਸਤੇ ਛੋਟੇ ਬੰਦਿਆਂ ਦੇ ਸੱਟਾਂ ਮਾਰੀਆਂ ਨੇ ਗੱਡੀਆਂ ਇੱਟਾਂ ਨਾਲ ਪੰਨੀਆਂ ਨੇ ਇੱਟਾਂ ਨਾਲ ਡੀਐਸਪੀ ਐਸਪੀ ਆਪ ਗੱਡੀਆਂ ਪੰਨਣ ਲੱਗੇ ਤੇ ਆਪ ਫੋਨ ਤੱਕ ਆ 10 ਕਿਲੋਮੀਟਰ ਪਿੱਛੇ ਵੀ ਪੂਰੇ ਤੌਰ ਤੇ ਸਾਡੇ ਨਾਲ ਟਕਰਾਉਂਦੇ ਰਹੇ ਆ ਪੰਜਾਬ ਦੇ ਲੋਕੋ ਜੇ ਤੁਸੀਂ ਬਚਣਾ ਘਰਾਂ ਚੋਂ ਬਾਹਰ ਨਿਕਲੋ ਬਾਹਰ ਗੋਲੀਆਂ ਵੀ ਚਲਾਈਆਂ ਗੋਲੀਆਂ ਚਲਾਈਆਂ ਨੇ ਫੈਰ ਕੀਤੇ ਨੇ ਉਹ ਸਾਰੀ ਬਾ ਜਾਣ ਦੀ ਇਲਾਕੇ ਦੇਖੀ ਹੈ ਕੁਝ ਗੱਡੀਆਂ ਗੈਲ ਘੇਰ ਕੇ ਭੰਨ ਦਿੱਤੀਆਂ ਨਹੀਂਆਂ ਪਰ ਬਹੁਤ ਉਗਰਾਹਾ ਦੇ ਜੋਧੇ ਇੱਥੇ ਪਹੁੰਚਣ ਚ ਕਾਮਯਾਬ ਹੋ ਗਏ ਜਮੀਨਾ ਤਾਂ ਬਚਣ ਗਿਆ ਪੰਜਾਬ ਦੇ ਲੋਕੋ ਜੇ ਘਰਾਂ ਚੋਂ ਬਾਹਰ ਨਿਕਲੋਗੇ ਸਵਾ ਦੋ ਵਜੇ ਰਾਤ ਦੇ ਲੇਲੇ ਵਾਲੇ ਗੁਰਦਾਬਾਦ ਮੁਰਦਾਬਾਦ ਪਲਟਾ ਕੇ ਰੱਖਦੇ ਗੁਰਦਾਬਾਦ ਮੁਰਦਾਬਾਦ ਮਾਰਨੀਆਂ ਪੈਣਗੀਆਂ ਛਾਤੀਆਂ 'ਚ ਗੋਲੀਆਂ ਫੇਰ ਦੇਵਾਂਗੇ ਜ਼ਮੀਨਾਂ 'ਚ ਕਦੇ ਨਹੀਂ ਜ਼ਮੀਨਾਂ 'ਚ ਵੜ ਸਕਦੇ ਇਹ ਮੈਸਰੂਰ ਗੁਰਦਾਬਾਦ ਗੁਰਦਾਬਾਦ ਜਿੰਨੇ ਜੀ ਚਾਹੇ ਉਹਨੇ ਬੰਦੇ ਮਾਰ ਸਕਦਾ ਗੁਰਦਾਬਾਦ ਮੁਰਦਾਬਾਦ ਜੰਗਾਂ ਲਾਵਾਂਗੇ ਅਸੀਂ ਅਸੀਂ ਜੰਦਰੀਆਂ ਲੜਾਂਗੇ ਲੋਕਾਂ ਦੇ ਹਰ ਬਾਤੇ ਜਾਣੇ ਪੰਜਾਬ ਦੇ ਲੋਕ ਬਚਣਗੇ ਤਾਂ ਪੰਜਾਬ ਥੋੜਾ ਬੇੜਾ ਵਹਿ ਜੇ ਥੋੜਾ ਉਹ ਰੋਜ਼ ਤੁਸੀਂ ਚਿੱਟਿਆਂ ਨਾਲ ਮਾਰਦੇ ਹੋ ਤੁਸੀਂ ਕਿਸੇ ਦਾ ਡੰਡਾ ਨਹੀਂ ਮਾਰਿਆ ਤੁਸੀਂ ਪੰਜਾਬ ਦੇਓ ਕਿਸਾਨ ਮਜ਼ਦੂਰ ਰਸਤੇ ਚ ਘੇਰ ਕੇ ਕੁੱਟੇ ਤੇ ਨਾਲੇ ਤੁਸੀਂ ਗੱਡੀਆਂ ਭੰਨੀਆਂ ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਪੁਲਿਸ ਨੂੰ ਇਸ ਕਰਕੇ ਭਰਾਵੋ ਜਾਣ ਲਓ ਇਹ ਲੋਕਾਂ ਦਾ ਨਹੀਂ ਪਿੱਟਦੇ ਕਿਵੇਂ ਖੜੀ ਹੈ ਇੱਥੇ ਦੀ ਸਰਕਾਰ ਅੱਜ ਅਸੀਂ ਬੇਨਤੀ ਕਰਦੇ ਹਾਂ ਸਾਰੇ ਪੰਜਾਬ ਨੂੰ ਤੁਸੀਂ ਘਰਾਂ ਚੋਂ ਬਾਹਰ ਨਿਕਲੋ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਮਰਦਾਨ ਜੀ ਉਹਨੂੰ ਬੋਲੋਈ ਜਗਤਾਰ ਬੋਲ ਬੋਲੋ ਬੋਲੋ ਮਾਈਕ ਤੇ ਬੋਲੋ ਜੀ ਮੋਲੇ ਮਾਈਕ ਤੇ ਭਰਾਵੋ ਫਿਰ ਕਰਦੇ ਹਾਂ ਮਾਈਕ ਤੇ ਬੋਲੋ ਭਰਾਵੋ ਲਗਾਤਾਰ ਜਣੀ ਪੁਲਿਸ ਨੇ ਬੱਸਾਂ ਭੰਨੀਆਂ ਇੱਟਾਂ ਮਾਰੀਆਂ ਨੇ ਸੀਸਿਆਂ ਦੇ ਰੋੜੇ ਮਾਰੇ ਨੇ ਕਿਸਾਨ ਭਿੰਡੇ ਹੋਏ ਜਣੀ ਭੀਖੀ ਤੋਂ ਭੀਖੀ ਕਨਾਕਾ ਭੀਖੀ ਤੋੜਿਆ ਗਾਹਾਂ ਮਾਨਸਾ ਲਗਾਤਾਰ ਕਈ ਨਾਕੇ ਲਾਏ ਉਹ ਤੋੜ ਕੇ ਜਣੀ ਭਿੜਦੇ ਹੋਏ ਲੋਕ ਆਏ ਨੇ ਜਣੀ ਪ੍ਰਸ਼ਾਸਨ ਦੀ ਪੁਲਿਸ ਪ੍ਰਸ਼ਾਸਨ ਦੀ ਐਡੀ ਨੰਗੀ ਚਿੱਟੀ ਧੱਕੇ ਸਾਹੀ ਆ ਜੜੀ ਜਣੀ ਬੱਸਾਂ ਦੇ ਇੱਟਾਂ ਮਾਰ ਮਾਰ ਕੇ ਗੱਡੀਆਂ ਦੇ ਭੰਨੀਆਂ ਨੇ ਆਪਣੀਆਂ ਲਗਭਗ 20-25 ਗੱਡੀਆਂ ਪਿੱਛੇ ਭੰਨੀਆਂ ਖੜੀਆਂ ਨੇ ਇਸ ਕਰਕੇ ਫੇਰ ਵੀ ਆਪਾਂ ਭਿੜਦੇ ਹੋਏ ਇੱਥੇ ਪਹੁੰਚਿਆ ਇਸ ਕਰਕੇ ਲੈ ਲਿਆ ਪਿੰਡ ਦੇ ਵਿੱਚ ਪਹੁੰਚ ਚੁੱਕੇ ਆ ਇਹ ਅਗਲੀ ਵਿਉਂਤਬੰਦੀ ਆ ਜਿਹੜੀ ਲਗਾਤਾਰ ਆਪਾਂ ਹੁਣ ਬਣਾਵਾਂਗੇ ਇਸ ਕਰਕੇ ਜਿਹੜੇ ਭਰਾ ਆਏ ਨੇ ਉਹ ਸੀਸੇ ਆਪਣੇ ਆਪਣੇ ਗੱਡੀਆਂ ਦੇ ਉਹਨਾਂ ਨੂੰ ਬੰਦ ਕਰਕੇ ਇੱਕ ਵਾਰ ਗੁਰਦੁਆਰਾ ਸਾਹਿਬ ਚ ਆਓ ਸਾਰੇ ਇਹ ਅਪੀਲ ਆ ਦੂਜੀ ਅਪੀਲ ਇਹ ਆ ਸਾਡੇ ਭਰਾਵਾਂ ਨੂੰ ਕਿ ਝੰਡੇ ਨੇ ਜਿਹੜੇ ਸਾਰੇ ਝੰਡੇ ਆਪਣੇ ਕੋਲੇ ਰੱਖਣੇ ਨੇ ਗੱਡੀ ਦੇ ਵਿੱਚ ਕੋਈ ਝੰਡਾ ਨਹੀਂ ਰੱਖਣਾ ਸਾਰੇ ਝੰਡੇ ਆਪਣੇ ਕੋਲੇ ਰੱਖੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਹਨੇ ਭਰਾ ਸਾਡੇ ਲੜੇ ਨੇ ਬਹੁਤ ਜਜ਼ਬੇ ਨਾਲ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਲੋਕ ਇੱਕਤਾ ਜਿੰਦਾਬਾਦ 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 मुरदाबाद मुख्य मंत्री भगवंत मान मुबादी मानी चौक दे दे बच्चा चौक दे दे गए चलो ठर भाटा अंदरि चलो सारे آه پا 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 جلدی گاڑی مانگ لے آ دیکھو پنجاب پولیس ا تو کسے نہ کرتا دیکھو ڈنگراو دیکھو یہ آ دیکھو دیکھ بتا لو کٹھے یار पासे <muchas> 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 ਆਹ ਦੇਖੋ ਪੰਜਾਬ ਪੁਲਿਸ ਦਾ ਹਾਲ ਆ ਸਾਡੇ ਬੰਦਿਆ ਫਟੜ ਕਰਦਾ ਹੈਗਾ ਸਾਡੇ ਖਤਮ ਦੀ ਮਾਰ ਆ ਆ ਦੇਖੋ ਪੰਜਾਬ ਪੁਲਿਸ ਦਾ ਹਾਲ ਆ ਕੋਈ ਨਾ ਮਾਰੀ ਕੀ ਕਰਦਾ ਕਰਦੇ ਆ ਕਿ ਨੌਕਰੀ ਕਰ ਰਹੇ ਆ ਇਹ ਪੰਜਾਬ ਦੇ ਬੰਦਿਆ ਕਿਹਨੂੰ ਸਾਡੂ ਮਾਰੀ ਤੁਹਾਡਾ ਮਸਲਾ ਹੈਗਾ ਤੁਹਾਡਾ ਮਸਲਾ ਪਰ انا ਮਸਲਾ ਦਾ ਸਾਡੇ ਵਾਸਤੇ ਲੜੋ ਅਸੀਂ ਤੁਹਾਡੇ ਮੈਕਟਰ ਦੇ ਉੱਤੇ ਤੇ ਗੱਡੀ ਚਲਾ ਦੇਗਾ ਤੁਹਾਡੇ ਬੰਦੇ ਨੇ ਚੜਾਈਆ ਕੀ ਮੈਂ ਤੇਰਾ ੱਟੇ ਮਾਰਦੇ ਤੇ ਸਾਡੇ ਬੰਦੇ ਦੇ ਉੱਤੇ ਤੂੰ ਗੱਡੀ ਚਲਾ ਦੋਗੇ ਸਾਡੇ ਉੱਤੇ ਫਟਟਰ ਕਰਤਾ ਹੈਗਾ ਮਥੇ ਦੇ ਵਿੱਚ ਨਾ ਰੱਖ ਤੁਸੀਂ ਚੱਲ ਜਾਓ हवा कॾहिं जाम हवा कढण रखंदा ज़िंदबाद ट्रकी हवा चढ़ी जा ਉਸ ਤਰ੍ਹਾਂ ਦੇਖੋ ਕਿਵੇਂ ਠੱਗਾ ਕਰ ਰਿਹਾ ਦੇਖ ਲੋ ਪੰਜਾਬ ਸਰਕਾਰ ਦੇ ਹਾਲ ਕਦੇ ਕਿਤੇ ਗੱਡੀਆਂ ਭੰਨ ਦੋਦੇ ਨੇ ਕਿਸਾਨਾਂ ਦੀਆਂ ਕਦੇ ਕਿਤੇ ਪਹਿਲਾਂ ਪਿੱਛੇ ਨਾਕੇ ਦੇ ਉੱਪਰ ਗੱਡੀ ਭੰਨ ਦੁੱਤੀ ਹੁਣ ਫੇਰ ਕੋਲ ਠੱਗਾ ਕਰ ਰਹੀ ਆ ਆ ਦੇਖੋ ਕਿਵੇਂ ਰਾਹ ਹੀ ਰਾਂਚ ਹੋ ਹੋ ਕਿਵੇਂ ਠੱਗਾ ਕਰ ਰਹੀ ਆ ਪੰਜਾਬ ਪੁਲਿਸ ਆ ਦੇਖੋ ਪੰਜਾਬ ਪੁਲਿਸ ਕਨੇ ਠੱਕਾ ਕਰ ਰਹੀ ਆ ਗੱਡੀਆਂ ਕੋ ਕੋ ਟਰੱਕਾਂ ਪੰਜਾਬ ਪੁਲਿਸ ਕਨੇ ਠੱਕਾ ਕਰ ਰਹੀ ਆ ਦੇਖੋ ਪੰਜਾਬ ਪੁਲਿਸ ਸਮੇ ਗੱਡੀਆਂ ਕਿਵੇਂ ਪੰਜਾਬ ਪੁਲਿਸ ਨਾਲ ਧੱਕਾ ਕਰ ਰਹੀ ਆ ਪਹਿਲਾਂ ਜੁਗ ਜਬਰੀ ਜ਼ਮੀਨਾਂ ਟਿੰਡੇ ਦੇ ਵਿੱਚ रोकिया जा रही ने देखो कमें धक्का कर रही पुलिस पंजाब पुलिस اڄ جي پيچ ਆਪੋ ਜੀ ਆਪੋ ਜੀ ਕੋਨਾ ਕੀ ਗੱਡੀ ਕੱਢਣੀ ਆ ਕੋਨਾ ਕੀ ਗੱਡੀ ਮੇਰੇ ਵਿੱਚ ਗੱਡੀ ਦੇ ਵਿੱਚ ਮੈਂ ਕਿਹਾ ਧਿਆਨ ਲਾ ਆ ਤੇਰੀ ਇੱਕ ਮਿੰਟ ਰਸਤਾ ਬਣਾ ਕੇ ਦੇਖੋ ਕਿ ਮੈਂ ਦੁੱਧ ਧੱਕਾ ਕਰ ਰਹੀ ਆ 50 ਉਸਕਾ ਮੈਂ ਧੱਕਾ ਕਰ ਰਹੀ ਆ ਦੇਖੋ ਧੱਕਾ ਮਾਰ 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 ਬੱਚਾ ਮਾਰ ਉਹਨਾਂ ਆਪ ਵਿਚਾਰਾ ਬੱਚਾ ਬੱਚਾ ਮਾਰ ਬੱਚਾ

चाल <laughs> ਚੱਲ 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 ਸਿੱਧਾ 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 ਆ ਵੀ ਕੋਲੇ ਆਪੋ ਆਪਣਾ ਹਾਂ ਚੱਲ ਚੱਲ ਆ ਗੱਡੀ ਦੇ ਕਿੱਥੇ ਆ ਗਿਆ ਆ ਦੇਖੋ ਅੱਛੀ ਸਦਾਗ ਮਾਰੀ ਆ ਆ ਦੇਖੋ ਦੇਖੋ ਕਿਹੜਾ ਪੰਜਾਬ ਪੁਲਸ ਦਾ ਹਾਲ ਆ ਪੰਜਾਬ ਪੁਲਸ ਆ ਦੇਖੋ ਕਮਲ ਕੱਤੀ ਰਾਤ ਨੂੰ ਘੁਘਾੜਵਾਲੇ ਵਾਂਗੂ ਫਿਰਦੀ ਆ ਪੰਜਾਬ ਪੁਲਸ ਆ ਪੰਜਾਬ ਏ ਦੇ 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 ਮੁਸਾਏ ਬੰਦ ਗੱਡੀ ਦਾ ਸੀਸਾ ਭੰਨਦਾ ਪੰਜਾਬ ਪੁਲਿਸ ਨੇ ਆ ਦੇਖੋ ਸੁਣਨਾ ਸੁਣਨਾ